ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸ਼੍ਰੋਮਣੀ Akali Dal ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਹੋਈ ਛੁੱਟੀ। ਸ਼੍ਰੋਮਣੀ Akali Dal ਦੇ ਵਿੱਚੋਂ ਕੱਢਿਆ ਜਾਵੇਗਾ ਸੁਖਬੀਰ ਸਿੰਘ ਬਾਦਲ ਨੂੰ। ਸੁਖਬੀਰ ਸਿੰਘ ਬਾਦਲ ਨਹੀਂ ਰਹਿਣਗੇ ਸ਼੍ਰੋਮਣੀ Akali Dal ਦੇ ਵਿੱਚ। ਜੇਕਰ ਰਹਿਣਗੇ ਵੀ ਤਾਂ ਐਜ਼ ਏ ਵਰਕਰ ਰਹਿਣਗੇ, ਅਗਵਾਈ ਨਹੀਂ ਕਰਨਗੇ ਸ਼੍ਰੋਮਣੀ Akali Dal ਦੀ ਤੇ ਨਾ ਸਿੱਖ ਪੰਥ ਦੀ, ਕਿਉਂਕਿ ਹੁਣ ਸ਼੍ਰੋਮਣੀ Akali Dal ਦੇ ਬਾਗੀ ਧੜੇ ਵੱਲੋਂ ਵੀ ਕੋਰੀ ਨਾਂਹ ਕਰ ਦਿੱਤੀ ਗਈ ਹੈ। ਸ਼੍ਰੋਮਣੀ Akali Dal ਦੇ ਪੰਜ ਮੈਂਬਰੀ ਕਮੇਟੀ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬਣੀ ਸੀ 2000 ਦਸੰਬਰ 2024 ਨੂੰ, ਉਹਨਾਂ ਨੇ ਵੀ ਕੋਰੀ ਨਾਂਹ ਕਰ ਦਿੱਤੀ ਹੈ। ਸਿੱਖ ਕੌਮ ਤਾਂ ਪਹਿਲਾਂ ਹੀ ਕਹਿੰਦੀ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਕੱਲਾ ਸ਼੍ਰੋਮਣੀ Akali Dal ਦੇ ਵਿੱਚੋਂ ਬਾਹਰ ਨਾ ਕੱਢੋ, ਪੰਥ ਵਿੱਚੋਂ ਵੀ ਛੇਕੋ। ਦੇਖੋ, ਜਿਸ ਨੇ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਨਰੈਣ ਸਿੰਘ ਚੌੜਾ ਨੇ, ਸਿੱਖ ਸੰਗਤਾਂ ਵੱਲੋਂ ਉਸ ਦਾ ਸਵਾਗਤ ਕੀਤਾ ਜਾ ਰਿਹਾ ਹੈ। ਨਰੈਣ ਸਿੰਘ ਚੌੜਾ ਕਹਿੰਦੇ ਨੇ ਇਹ ਪੰਥ ਦੀ ਆਵਾਜ਼ ਸੀ, ਪੰਥ ਦੀ ਆਵਾਜ਼ ਤੇ ਗੋਲੀ ਮਾਰੀ ਗਈ, ਹਾਲਾਂ ਵੱਜੀ ਨਹੀਂ, ਬਾਲ ਬਾਲ ਬਚੇ ਸੁਖਬੀਰ ਸਿੰਘ ਬਾਦਲ। ਲੇਕਿਨ ਨਰੈਣ ਸਿੰਘ ਚੌੜਾ ਦਾ ਜਿਸ ਤਰ੍ਹਾਂ ਸਵਾਗਤ ਹੋ ਰਿਹਾ ਹੈ, ਜਿਸ ਤਰ੍ਹਾਂ ਸਿੱਖ ਕੌਮ ਸੰਗਤ ਜਿਹੜੀ ਕਹਿ ਰਹੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ, ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ, ਯਾਨੀ ਕਿ ਗਿਆਨੀ ਰਘਬੀਰ ਸਿੰਘ, ਗਿਆਨੀ ਹਰਪ੍ਰੀਤ ਸਿੰਘ, ਗਿਆਨੀ ਸੁਲਤਾਨ ਸਿੰਘ ਦੀਆਂ ਸੇਵਾਵਾਂ ਨੂੰ ਮੁੜ ਦੁਬਾਰਾ ਬਹਾਲ ਕੀਤਾ ਜਾਵੇ। ਸੁਖਬੀਰ ਸਿੰਘ ਬਾਦਲ ਜੇ ਇਹ ਗੱਲ ਮੰਨ ਲੈਂਦੇ ਨੇ ਤੇ ਹੋ ਸਕਦਾ ਹੈ ਕਿ ਉਹ ਸ਼੍ਰੋਮਣੀ Akali Dal ਦੇ ਵਿੱਚ ਥੋੜ੍ਹੀ ਬਹੁਤੀ ਉਹਨਾਂ ਦੀ ਥਾਂ ਜਿਹੜੀ ਹੈ ਬਚ ਜਾਵੇ। ਲੇਕਿਨ ਜੇਕਰ ਨਹੀਂ ਮੰਨਦੇ, ਕਿਉਂਕਿ ਕੱਲ੍ਹ ਬੜਾ ਵੱਡਾ ਹੰਗਾਮਾ ਹੋਇਆ, ਸਿੱਖ ਸੰਗਤ ਵਾਰ-ਵਾਰ ਕਹਿ ਰਿਹਾ ਸੀ ਕਿ ਸਾਨੂੰ ਸੁਖਬੀਰ ਸਿੰਘ ਬਾਦਲ ਮਨਜ਼ੂਰ ਨਹੀਂ ਕਿ ਉਹਨਾਂ ਦਾ ਸ਼੍ਰੋਮਣੀ Akali Dal ਉੱਤੇ ਵੀ ਕਬਜ਼ਾ ਹੋਵੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਤੇ ਵੀ ਕਬਜ਼ਾ ਹੋਵੇ। ਯਾਨੀ ਕਿ ਦੂਜੀ ਸਿੱਖ ਕੌਮ ਵਾਰ-ਵਾਰ ਕਹਿੰਦੀ ਹੈ ਕਿ ਅਸੀਂ ਹੁਣ ਭੰਬਲ ਭੂਸੇ ਵਿੱਚ ਨਹੀਂ ਪੈਣਾ, ਸਾਨੂੰ ਚਿਹਰਿਆਂ ਦੇ ਉੱਤੋਂ ਨਕਾਬ ਲਹਿ ਗਏ ਨੇ ਬਾਦਲ ਪਰਿਵਾਰ ਦੇ, ਕਿ ਬਾਦਲ ਪਰਿਵਾਰ ਨੇ ਤਾਂ ਡੇਰਾ ਸੱਚਾ ਸੌਦੇ ਸਾਹਿਬ ਦੇ ਮਾਫੀਨਾਮੇ ਵਾਲੀ ਵੀ ਗਲਤੀ ਮੰਨੀ, ਬਹਿਬਲ ਕਲਾਂ ਦਾ ਜਿਹੜਾ ਗੋਲੀ ਕਾਂਡ ਹੋਇਆ ਉਹ ਵੀ ਗਲਤੀ ਮੰਨੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਦੀ ਜਿਨ੍ਹਾਂ ਨੇ ਬੇਅਦਬੀ ਕੀਤੀ ਉਹਨਾਂ ਨੂੰ ਸਜ਼ਾ ਨਹੀਂ ਦਵਾਈ, ਉਹ ਵੀ ਗਲਤੀ ਮੰਨੀ, ਅਤੇ ਸੁਮੇਧ ਸੈਣੀ ਵਰਗੇ ਜਿਨ੍ਹਾਂ ਨੇ ਨਸਲ ਕੁਸ਼ੀ ਕੀਤੀ, ਜਿਨ੍ਹਾਂ ਨੇ ਸਿੱਖ ਨੌਜਵਾਨਾਂ ਨੂੰ ਮਾਰਿਆ, ਉਹਨਾਂ ਨੂੰ ਸਿਰਪਾਊ ਦਿੱਤੇ ਗਏ, ਉਹਨਾਂ ਨੂੰ ਉਪਾਧੀਆਂ ਦਿੱਤੀਆਂ ਗਈਆਂ। ਇਸ ਕਰਕੇ ਫਖਰੇ ਏ ਕੌਮ ਜਿਹੜਾ ਅਵਾਰਡ ਹੈ ਉਹ ਮਰੇ ਹੋਏ ਸ਼ਖਸ ਦਾ, ਜਿਹੜਾ ਇਸ ਧਰਤੀ ਤੋਂ ਅਕਾਲ ਚਲਾਣਾ ਕਰ ਗਿਆ ਹੋਵੇ, ਇਹ ਪੰਜਾਬ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਹੈ ਭਾਵੇਂ ਬਦਲਾ ਸੁਖਬੀਰ ਸਿੰਘ ਬਾਦਲ ਨੇ ਲੈ ਲਿਆ ਹੈ, ਉਹਨੂੰ ਜਿਹੜਾ ਹਟਾ ਕੇ, ਕਿਉਂਕਿ ਸੁਖਬੀਰ ਸਿੰਘ ਬਾਦਲ ਦੀ ਰਾਹ ਦੇ ਵਿੱਚ ਜਿਹੜੇ ਵੀ ਰੋੜਾ ਬਣਦਾ ਹੈ, ਉਸ ਨੂੰ ਠੁੱਡਾ ਮਾਰ ਦਿੱਤਾ ਜਾਂਦਾ ਹੈ। ਲੇਕਿਨ ਹੁਣ ਸਿੱਖ ਸੰਗਤ ਨੂੰ ਸਮਝ ਆ ਗਈ ਹੈ, ਹੁਣ ਕੋਈ ਦੋਗਲੀ ਨੀਤੀ ਨਹੀਂ, ਰਾਜਨੀਤੀ ਨਹੀਂ ਕਰਦਾ। ਇੱਕੋ ਇੱਕ ਹੀ ਸਿੱਖ ਕੌਮ ਦੀ ਮੰਗ ਹੈ ਕਿ ਸ਼੍ਰੋਮਣੀ Akali Dal ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਸਾਥੀਆਂ ਨੂੰ ਸ਼੍ਰੋਮਣੀ Akali Dal ਦੇ ਵਿੱਚੋਂ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚੋਂ ਜਿਹੜਾ ਹੈ ਬਾਹਰ ਕੀਤਾ ਜਾਵੇ। ਧੰਨਵਾਦ।